ਲਓ ਗਾਈਜ਼, ਅਸੀਂ ਇੱਥੇ ਆ ਗਏ ਹਾਂ ਜ਼ੂ 'ਚ। ਹੁਣ ਐਂਟਰੀ ਕਰਨ ਲੱਗੇ ਹਾਂ। ਟਿਕਟ ਅਸੀਂ ਲੈ ਲਈ ਹੈ। ਹੁਣ ਅੱਗੇ ਐਂਟਰੀ ਕਰਨ ਲੱਗੇ ਹਾਂ। ਆ ਗਾਈਜ਼, ਟਿਕਟ ਅਸੀਂ ਲੈ ਲਈ।
200 ਰੁਪਏ ਦੀ ਆਈ।
ਤੇ ਹੁਣ ਅਸੀਂ ਐਂਟਰੀ ਲੱਗੇ ਕਰਨ।
ਇੱਥੇ ਉਂਝਾ ਕਰ ਲੈ ਸਗੋਂ।
ਲਓ ਗਾਈਜ਼, ਕਾਫੀ ਐਕਟੀਵਿਟੀਜ਼ ਹੈ ਇੱਥੇ ਬੱਚਿਆਂ ਲਈ।
ਹੈਲੋ ਜੀ, I hope ਤੁਹਾਨੂੰ ਵੀ ਬਹੁਤ ਨਜ਼ਾਰਾ ਆਉਂਦਾ। ਸਾਨੂੰ ਤਾਂ ਬਹੁਤ ਪਿਆਰਾ ਲੱਗਾ, ਬਹੁਤ ਪਿਆਰਾ ਹੈ, ਬੜੀ ਮੇਨਟੇਨੈਂਸ ਆ, ਹਰ ਚੀਜ਼ ਅਵੇਲੇਬਲ ਆ। ਜਿੱਦਾਂ ਹੁਣ ਮੈਂ ਬੱਚਿਆਂ ਦੀ ਚੱਲਦੀ ਪਈ ਵਿੰਟਰ, ਅਸੀਂ ਇਸ ਕਰਕੇ ਆਏ ਸੀ। ਰੀਅਲੀ ਵਰਥ ਆ, ਜਿਹੜਾ ਤੁਸੀਂ ਪੈਸਾ ਲਾਣਾ ਵਰਥ ਅਵੇਲੇਬਲ ਆ। ਤੇ ਤੁਸੀਂ ਬੱਚਿਆਂ ਨੂੰ ਖੁਦ ਨੌਲੇਜ ਦਿੰਦੇ ਆ, ਬੁੱਕ ਤੋਂ ਪੜ੍ਹਦੇ ਆ, ਆਹ ਟਾਈਗਰ ਆ, ਇਹ ਆ, ਉਹ ਆ। ਆਪਾਂ ਰੀਅਲ ਵਿੱਚ ਵੇਖਿਆ, ਥੋੜਾ ਐਕਸਪੀਰੀਅੰਸ ਹੋ ਜਾਂਦਾ ਬੱਚਿਆਂ ਦਾ। ਹੁਣ ਆਪਣੇ ਉਹਨਾਂ ਬੱਚੇ ਸਾਇੰਸ ਪੜ੍ਹਦੇ ਆ, ਉਹਦੇ ਵਿੱਚ ਇੱਕ ਦਿਖਾਉਣਗੇ ਬੱਚੇ ਕਿ ਹਾਂ, ਅਸੀਂ ਆਹ ਚੀਜ਼ ਦੇਖੀ ਇਦਾਂ ਦੀ ਆਹ ਤੁਹਾਨੂੰ ਦਿਖਾਉਂਦਾ।
ਲਓ ਗਾਇਜ਼, ਦਰਸ਼ਨ ਕਰੋ ਟਾਈਗਰ।
ਪੂਰੇ ਰਾਉਂਡ ਲਾਉਂਦਾ ਆ, ਵਾਪਸ ਫਿਰ ਆ ਗਿਆ।
ਟ੍ਰੇਨ ਕੀਤਾ ਹੋਣਾ।
ਦੇਖੋ ਗਾਇਜ਼, ਟਾਈਗਰ Dehradun zoo ਦੇ ਵਿੱਚ।
ਪੂਰੇ ਰਾਉਂਡ ਲਾਉਂਦੇ ਆ ਇਹਨੇ, ਫਿਰ ਉੱਥੋਂ ਵਾਪਸ ਮੈਨੂੰ ਲੱਗਦਾ ਆ ਜਾਣਾ ਹਨਾ।
ਹੈ ਵੀ ਦੇਖੋ ਕਿਤਨੀ ਕਾਫੀ ਜ਼ਿਆਦਾ ਹਾਈਟ ਹੈ, ਕਾਫੀ ਵੱਡਾ ਟਾਈਗਰ ਹੈ ਗਾਇਜ਼।
ਇਹਨਾਂ ਨੂੰ ਲੈ ਲਓ, ਇਹ ਬਹੁਤ ਲੜਦੇ ਆ। ਅੰਦਰ ਲੈ ਲਓ।
ਹਾਂ, ਦੇਖਿਆ ਉਹ ਪਾਸੇ।
ਲਓ ਗਾਇਜ਼, ਦੇਖੋ ਟਾਈਗਰ ਬਿਲਕੁਲ ਪਾਸ ਨੇੜੇ ਤੋਂ। ਬਹੁਤ ਅੱਛੀ ਜ਼ੂ ਹੈ ਗਾਇਜ਼, ਕਾਫੀ ਚੀਜ਼ਾਂ ਇੱਥੇ।
ਅਸੀਂ ਗਾਇਸ ਹੁਣ ਇੱਥੋਂ ਅਸੀਂ ਸਭ ਕੁਝ ਦੇਖ ਲਿਆ ਵਾ ਤੇ ਹੁਣ ਅਸੀਂ ਇੱਥੋਂ ਜਾਂਦੇ ਆ। ਇੱਥੇ ਟਾਈਗਰ ਵੀ ਦੇਖਿਆ, ਬਸ ਟਾਈਗਰ ਹੀ ਸੀ ਮੇਨ ਤਾਂ, ਬਾਕੀ ਸਾਰਾ ਕੁਝ ਤਾਂ ਇਦਾਂ ਹੀ ਸੀ। ਨਾਲੇ ਸਨੇਕ ਵਿੱਚ ਥੋੜੇ ਜਿਹੇ ਸਨੇਕ ਮਰੇ ਹੋਏ ਸੀ, ਨਾਲੇ ਦੇਖਣ ਵੀ ਨਹੀਂ ਰਹੇ ਸੀ, ਕਈ ਤਾਂ ਸੁੱਤੇ ਹੋਏ ਸੀ ਤੇ ਹੋਰ ਵੀ ਬਹੁਤ ਕੁਝ ਸੀ, ਪਰ ਇਹਦਾ ਮੇਨ ਮੇਨ ਸੀ ਸਾਰੇ। ਇਦਾਂ ਨਹੀਂ ਹੈ ਜਿਹੜਾ ਕਿ ਸਾਰੇ ਪ੍ਰਜਾਤੀ ਦੇ ਫਿਸ਼, ਸਾਰੇ ਪ੍ਰਜਾਤੀ ਦੇ ਸਨੇਕ, ਮਤਲਬ ਅਲੱਗ-ਅਲੱਗ ਪਾਰਟ ਜਿਹੜੇ ਮੇਨ ਆ ਨਾ, ਜੋ ਜਾਣਦਾ ਨਹੀਂ ਆ ਉਹ ਵਾਲੇ ਆ ਇੱਥੇ, ਮਤਲਬ ਮੇਨ ਉਹ ਵਾਲੇ ਆ। ਨਾਲੇ ਆ ਟਾਈਗਰ ਜਿਹੜਾ ਤੁਹਾਨੂੰ ਅਸੀਂ ਦਿਖਾਇਆ ਨਾ, ਉਹ ਪੂਰਾ ਟ੍ਰੇਨ ਆ ਕਿ ਟ੍ਰੇਨ ਨਾਲ ਵੀ ਮਤਲਬ ਇਧਰ ਚੱਕਰ ਕਰਦਾ, ਉਹ ਅਟੈਕ ਨਹੀਂ ਕਰਨ ਡਿਆ ਸੀ ਕਿਸੇ ਤੇ ਵੀ।
ਨਾਲੇ ਉਹ ਜਿਹੜੇ ਸਨੇਕ ਸੀ, ਸ਼ਾਇਦ ਉਹ ਠੰਡ ਕਰਕੇ ਵੀ ਬਾਹਰ ਨਹੀਂ ਆਉਣ ਰਹੇ ਸੀ ਸ਼ਾਇਦ। ਤੇ ਜੇ ਹੋਰ ਕਦੀ ਗਰਮੀਆਂ 'ਚ ਆਏ ਜਾਂ ਹੋਰ ਕਦੇ ਆਏ, ਫਿਰ ਤਾਂ ਉਹ ਦਿਖਾਵਾਂਗੇ, ਫਿਰ ਅੱਛੀ ਡਿਟੇਲਿੰਗ 'ਚ ਦਿਖਾਵਾਂਗੇ, ਕਿਉਂਕਿ ਉਦੋਂ ਤੁਸੀਂ ਵੀ ਮਤਲਬ ਤੁਸੀਂ ਵੀ ਜ਼ਿਆਦਾ ਸਪੋਰਟ ਕਰੋ। ਮਤਲਬ ਹੁਣ ਵੀ ਕਰਦੇ ਆ, ਪਰ ਉਦੋਂ ਜ਼ਿਆਦਾ ਸਬਸਕ੍ਰਾਈਬਰਸ ਹੋ ਜਾਣਗੇ, ਜ਼ਿਆਦਾ ਲੋਕ ਦੇਖਣਗੇ, ਨਾਲੇ ਹੋਰ ਵੀ ਬਹੁਤ ਕੁਛ। ਨਾਲੇ ਉਦੋਂ ਤਾਂ ਡਿਵਾਈਸ ਵੀ ਵਧੀਆ ਹੋਊਗਾ, ਮਤਲਬ ਕੈਮਰਾ ਕੁਆਲਿਟੀ ਸਭ ਤੋਂ ਵਧੀਆ ਹੁੰਦੀ। ਤੇ ਸਾਨੂੰ ਫੋਲੋ ਕਰਿਓ, ਇਸ ਲਈ ਤੁਹਾਨੂੰ ਮਤਲਬ ਵਧੀਆ ਵਧੀਆ ਕੰਟੈਂਟ ਆਉਣਗੇ। ਨਾਲੇ ਸਾਡਾ Instagram ਤੇ ਵੀ ਚੈਨਲ ਆ, Facebook ਤੇ ਵੀ ਆ, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਦਿਓ, ਠੀਕ ਆ? ਤੇ ਅਸੀਂ ਸਾਰੇ Instagram, Facebook ਵਾਲਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਤੇ ਦੇ ਦਾਂਗੇ ਤੇ ਉੱਥੋਂ ਜਾ ਕੇ ਤੁਸੀਂ ਫੋਲੋ ਕਰ ਸਕਦੇ ਆ। ਨਾਲੇ ਉੱਥੇ ਵੀ ਅਸੀਂ ਮਤਲਬ ਪਾਉਂਦੇ ਆ ਵੀਡੀਓ ਡੇਲੀ, ਤਾਂ ਡੇਲੀ ਆਉਂਦੀ ਆ ਉੱਥੇ ਵੀ। ਨਾਲੇ ਹੋਰ ਵੀ ਵਧੀਆ ਵਧੀਆ ਕੰਟੈਂਟ ਆਉਂਦੇ ਆ ਉੱਥੇ ਵੀ, ਸੇਮ ਵੀਡੀਓ ਆਉਂਦੀ ਹੈ। ਜੇ ਤਾਂ ਤੁਹਾਡਾ ਮਨ ਹੋ ਤੇ ਤੁਸੀਂ Facebook ਚਲਾਉਣਾ ਚਾਹੋ ਤਾਂ ਤੁਸੀਂ ਉੱਥੇ ਜਾ ਕੇ ਸਾਡੀ ਵੀਡੀਓ ਦੇਖ ਸਕਦੇ ਆ। ਆ ਵੀ ਵੀਡੀਓ ਉੱਥੇ ਆ ਸਕਦੀ ਆ, ਮਤਲਬ Facebook ਤੇ ਆ ਸਕਦੀ ਆ, Instagram ਤੇ ਫਿਰ ਸ਼ਾਰਟਸ ਨਾ, ਨਾਲੇ ਬਾਕੀ ਸਾਰੇ ਵੀ ਹੈਗਾ। ਗਾਇਸ, ਮੇਰਾ ਵੀ ਇੱਕ ਚੈਨਲ ਹੈਗਾ ਵਾ, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰਿਓ। ਉਹਦਾ ਨਾਮ ਹੈਗਾ ਵਾ ਅਭਿਜੋਤ ਸਿੰਘ ਭੁੱਲਰ ਐਂਡ ਏਕਮਜੋਤ ਕੌਰ ਭੁੱਲਰ। ਸਬਸਕ੍ਰਾਈਬ ਕਰਿਓ, ਉੱਤੇ ਵੀ ਕਰਿਓ। ਜੇ ਤੁਸੀਂ ਉੱਤੇ ਵੀ ਕਰਨਗੇ ਤਾਂ ਅਸੀਂ ਡੇਲੀ ਉੱਤੇ ਵੀ ਵੀਡੀਓ ਪਾਇਆ ਕਰਾਂਗੇ, ਨਾਲੇ ਹੋਰ ਵੀ ਬਹੁਤ ਕੁਝ ਕਰਾਂਗੇ ਉੱਥੇ। ਉੱਥੇ ਮਤਲਬ ਥੋੜੀ ਜਿਹੀ ਗੇਮਿੰਗ ਗੂਮਿੰਗ ਕਰੂੰਗਾ ਮੈਂ। ਨਾਲੇ ਥੋੜੀ ਜਿਹੀ ਵੀਡੀਓਜ਼ ਤੁਸੀਂ ਚਾਹੁੰਦੇ ਆ, ਕਮੈਂਟ ਤੇ ਦੱਸਿਓ ਕਿ ਉਸ ਤੇ ਆ ਵੀਡੀਓ ਆਏ ਮੇਰੇ ਵਾਲੇ ਚੈਨਲ ਤੇ, ਤਾਂ ਤੁਸੀਂ ਕਮੈਂਟ ਕਰਕੇ ਦੱਸਿਓ। ਨਾਲੇ ਉੱਥੇ ਬੇਸਿਕਲੀ ਮੈਂ ਕਰੂੰਗਾ, ਉਹ ਮੇਰਾ ਚੈਨਲ ਹੈ ਤੇ ਇਸ ਲਈ ਉੱਥੇ ਮੈਂ ਉਹ ਕੀ ਕਹਿੰਦੇ ਆ, ਗੇਮਿੰਗ ਕਰੂੰਗਾ ਮੇਨ।
ਲੋ ਗਾਇਸ, ਫਾਈਨਲੀ ਅਸੀਂ ਹੁਣ ਜਾ ਰਹੇ ਹਾਂ Dehradun zoo ਤੋਂ। ਦੇਖੋ, ਦੇਖੋ ਦੇਹਰਾਦੂਨ ਦਾ ਨਜ਼ਾਰਾ। ਫਾਈਨਲੀ ਹੁਣ ਅਸੀਂ ਆਪਣੇ ਜਾ ਰਹੇ ਹਾਂ ਗੱਡੀ ਵੱਲ ਨੂੰ। ਦੇਖੋ ਗਾਇਸ, ਹੁਣ ਸਾਰਾ ਅਸੀਂ ਘੁੰਮ ਘੁਮਾ ਕੇ ਜਾ ਰਹੇ ਹਾਂ ਤੇ ਥੱਕ ਗਏ ਆ। ਹੁਣ ਗੱਡੀ ਵੱਲ ਨੂੰ ਵੇਖੋ ਜਾਂਦੇ ਭੱਜੇ। ਹੁਣ ਕਹਿੰਦੇ ਜਲਦੀ ਜਲਦੀ ਬਸ, ਹੁਣ ਜਲਦੀ ਜਲਦੀ ਕਹਿੰਦੇ ਗੱਡੀ 'ਚ ਜਾ ਕੇ ਸੌਂ ਜਾਣਾ। ਤੁਰ ਤੁਰ ਕੇ ਥੱਕ ਗਏ ਕਹਿੰਦੇ। ਅੰਦਰ ਜ਼ਿਆਦਾ ਵੈਸੇ ਤੁਰਨਾ ਤਾਂ ਨਹੀਂ ਪੈਂਦਾ, ਪਰ ਫਿਰ ਵੀ ਉੱਪਰ ਦੀ ਘੁੰਮ ਕੇ ਆਏ ਹਾਂ। ਦੇਖੋ ਹੁਣ ਕਾਟਨ ਕੈਂਡੀ ਕਹਿੰਦੇ ਖਾਣੀ। ਦੇਖੋ ਗਾਇਸ, ਕਾਟਨ ਕੈਂਡੀ ਬਣਨ ਦਾ ਮਸ਼ੀਨ।
ਅਲੱਗ ਕਲਰ ਯਾਰ।
ਹੈਂਡਮੇਡ ਆ, ਹੈਂਡਮੇਡ।
ਹੈਂਡਮੇਡ ਕਾਟਨ ਕੈਂਡੀ ਦੇਖੋ ਆ ਸਾਈਡ ਤੇ ਆ ਰਹੀ। ਦੇਖੋ ਗਾਇਸ, ਆ ਬਣਾਤੀ ਕਾਟਨ ਕੈਂਡੀ।